ਜੇਕਰ ਤੁਹਾਡਾ ਪੇਟ ਬਹੁਤ ਜ਼ਿਆਦਾ ਸਖਤ ਰਹਿੰਦਾ ਆ, ਇੱਕੋ ਵਾਰ ਦੇ ਵਿੱਚ ਤੁਹਾਡਾ ਪੇਟ ਸਵੇਰੇ ਸਾਫ਼ ਨਹੀਂ ਹੁੰਦਾ, ਵਾਰ-ਵਾਰ ਤੁਹਾਡਾ ਮੋਸ਼ਨ ਜਾਣ ਨੂੰ ਮਨ ਕਰਦਾ, ਤੇ ਤੁਹਾਨੂੰ ਫਿਰ ਤੇਜ਼ਾਬ ਵੀ ਬਣੇਗਾ। ਦੇਖੋ, ਬਹੁਤ ਸਾਰੇ ਸੱਜਣ ਮੇਰੇ ਕੋਲ ਇਹ ਸ਼ਿਕਾਇਤ ਲੈ ਕੇ ਆਉਂਦੇ ਨੇ, ਜਿਹਦਾ ਕਾਰਨ ਇਹ ਨਿਕਲਦਾ ਹੈ ਕਿ ਉਹ ਖਾਣੇ ਨੂੰ ਚੰਗੀ ਤਰ੍ਹਾਂ ਚਬਾ ਕੇ ਨਹੀਂ ਖਾਂਦੇ। ਉਸ ਤੋਂ ਅਗਲਾ ਕਾਰਨ ਇਹ ਨਿਕਲਦਾ ਕਿ ਉਹਨਾਂ ਦੇ ਦੰਦ ਹੀ ਚੰਗੀ ਤਰ੍ਹਾਂ ਪ੍ਰੋਪਰ ਜਿਹੜੇ ਕੰਮ ਨਹੀਂ ਕਰਦੇ, ਦੰਦ ਉਹਨਾਂ ਦੇ ਖਰਾਬ ਹੁੰਦੇ ਨੇ, ਜਾਂ ਕਿਸੇ ਨੇ ਦੰਦ ਪਟਾਏ ਹੁੰਦੇ ਨੇ, ਜਾਂ ਦੰਦ ਕਿਸੇ 'ਚ ਪੀੜ ਹੁੰਦੀ, ਜਾਂ ਕੋਈ ਵੀ ਪ੍ਰੋਬਲਮ ਹੁੰਦੀ ਆ। ਦੇਖੋ, ਜੇਕਰ ਤੁਹਾਡੇ ਦੰਦ ਠੀਕ ਨਹੀਂ ਹੋਣਗੇ, ਤੁਹਾਡੇ ਕੋਲ ਖਾਣਾ ਚੰਗੀ ਤਰ੍ਹਾਂ ਨਹੀਂ ਚਬਾਇਆ ਜਾਏਗਾ, ਤੁਹਾਡਾ ਖਾਣਾ ਹਜਮ ਨਹੀਂ ਹੋਏਗਾ, ਜਿਸ ਕਰਕੇ ਤੁਹਾਡਾ ਢਿੱਡ ਸਖਤ ਹੋਏਗਾ, ਤੁਹਾਨੂੰ ਕਬਜ਼ ਵੀ ਰਹੇਗੀ। ਸੋ ਆਪਣੇ ਦੰਦਾਂ ਦਾ ਧਿਆਨ ਰੱਖੋ। ਖਾਸ ਤੌਰ ਤੇ ਜਿਹੜੇ ਬਜ਼ੁਰਗ ਨੇ, ਉਹਨਾਂ ਦੇ ਦੰਦ ਕਾਇਮ ਨਹੀਂ ਰਹਿੰਦੇ ਤੇ ਚੰਗੀ ਤਰ੍ਹਾਂ ਖਾਣੇ ਨੂੰ ਨਹੀਂ ਚਬਾ ਪਾਉਂਦੇ, ਤਾਂ ਉਹ ਢਿੱਡ ਸਖਤ ਹੋਣ ਦੀ ਪਰੇਸ਼ਾਨੀ ਤੋਂ, ਕਬਜ਼ ਦੀ ਪਰੇਸ਼ਾਨੀ ਤੋਂ ਦਵਾਈਆਂ ਲੈਂਦੇ ਫਿਰਦੇ ਨੇ। ਸੋ ਉਹਨਾਂ ਨੂੰ ਕੀ ਚਾਹੀਦਾ ਹੈ ਕਿ ਰੋਟੀ ਨੂੰ ਦਾਲ ਦੇ ਵਿੱਚ ਡੁਬੋ ਕੇ ਜਾਂ ਤਰੀ ਵਾਲੀ ਸਬਜ਼ੀ ਦੇ ਵਿੱਚ ਡੁਬੋ ਕੇ ਚੰਗੀ ਤਰ੍ਹਾਂ ਨਰਮ ਕਰਕੇ ਹੌਲੀ-ਹੌਲੀ ਜਿੰਨਾ ਚਬਾ ਸਕਦੇ ਨੇ ਚਬਾ ਕੇ ਖਾਣਾ ਚਾਹੀਦਾ। ਇਸ ਤੋਂ ਇਲਾਵਾ ਮੈਂ ਦੋ ਦਵਾਈਆਂ ਦੱਸ ਦਿੰਦਾ ਜੇਕਰ ਤੁਹਾਨੂੰ ਖਾਣਾ ਚੰਗੀ ਤਰ੍ਹਾਂ ਹਜਮ ਨਹੀਂ ਹੁੰਦਾ। ਪਹਿਲੀ ਦਵਾਈ ਦਾ ਨਾਮ ਹੈ ਅਰੋਗਿਆ ਵਰਧਨੀ ਵਟੀ। ਦੋ ਗੋਲੀਆਂ ਸਵੇਰੇ, ਦੋ ਗੋਲੀਆਂ ਸ਼ਾਮ ਨੂੰ ਤੁਸੀਂ ਪਾਣੀ ਨਾਲ ਲੈ ਸਕਦੇ ਹੋ ਖਾਣੇ ਤੋਂ ਬਾਅਦ। ਇਸ ਤੋਂ ਇਲਾਵਾ ਚਿੱਤਰਕਾਦੀ ਵਟੀ, ਚਿੱਤਰਕਾਦੀ ਵਟੀ ਹੈ ਜਿਹੜੀ ਦੋ ਗੋਲੀਆਂ ਸਵੇਰੇ, ਦੋ ਗੋਲੀਆਂ ਸ਼ਾਮ ਨੂੰ ਤੁਸੀਂ ਖਾਣੇ ਤੋਂ ਬਾਅਦ ਲੈ ਸਕਦੇ ਹੋ, ਤੁਹਾਡਾ ਢਿੱਡ ਨਰਮ ਹੋ ਜਾਊਗਾ। ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਵੀ ਇਹ ਦਵਾਈ ਜਿਹੜੀ ਹੈ ਕਿਸੇ ਵੀ ਕੰਪਨੀ ਦੀ ਲੈ ਲਓ, ਆਨਲਾਈਨ ਲੈ ਲਓ। ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।